السلام علیکم اینڈ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਆ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਤੇ ਅੱਜ ਦੀ ਜਿਹੜੀ ਵੀਡੀਓ ਹੈ ਨਾ, ਸਾਨੂੰ ਚੜ੍ਹਦੇ ਪੰਜਾਬ ਤੋਂ ਭੇਜੀ ਗਈ ਹੈ।
ਕਲਾ ਵਿੱਚ ਰੱਖੇ।
ਇੱਕ ਬੜੀ ਹੀ ਪਿਆਰੀ ਜਿਹੀ ਭੈਣ ਜੀ ਨੇ, ਉਹਨਾਂ ਨੇ ਕਿਹਾ ਹੈ ਜੀ ਤੁਸੀਂ ਬਾਈ ਦਾਦਰੀਆਂ ਵਾਲੇ ਜਿਹੜੇ ਨੇ ਨਾ, ਇਹਨਾਂ ਦੀ ਕਵਿਤਾ ਸੁਣੋ, ਸਾਹਿਬਜ਼ਾਦਿਆਂ ਦੀ ਕਵਿਤਾ। ਤੇ ਚਲੋ ਪਹਿਲੇ ਅੱਜ ਦੀ ਵੀਡੀਓ ਵੇਖ ਲੈਂਦੇ ਹਾਂ, ਉਸ ਤੋਂ ਬਾਅਦ ਇਹਦੇ ਤੇ ਵਿਚਾਰ ਕਰਾਂਗੇ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਨੇ, ਫੌਰਨ ਤੋਂ ਚੈਨਲ ਨੂੰ ਕਰਨ
ਸਬਸਕ੍ਰਾਈਬ ਕਰਕੇ ਤੇ ਨਾਲ ਹੀ ਨਾਲ ਬੈਲ ਆਈਕਨ ਦਾ ਬਟਨ ਕਰ ਲੈਣ ਪ੍ਰੈਸ, ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਐਂਡ ਸ਼ੇਅਰ ਵੀ ਕਰੋ ਆਪਣੇ ਫਰੈਂਡ ਐਂਡ ਫੈਮਿਲੀ ਮੈਂਬਰਸ ਦੇ ਨਾਲ। ਤੇ ਆਓ ਜੀ ਵੇਖ ਲੈਂਦੇ ਹਾਂ ਅੱਜ ਦੀ ਵੀਡੀਓ।
ਛੱਡਕੇ ਆਪਣਾ, ਲੈ ਤੁਰ ਚੱਲਿਆ ਅੱਜ ਤੇਰੇ ਲਈ।
ਧਿਆਨ ਨਾਲ ਸੁਣਿਓ ਬਾਈ, ਕੌਣ ਛੱਡਦਾ ਹੈ ਆਪਣਾ ਘਰ? ਗੁਰੂ ਸਾਹਿਬ ਨੇ ਸਾਡੇ ਵਾਸਤੇ, ਸਾਨੂੰ ਅਕਲ ਦੇਣ ਲਈ, ਸਾਡੇ ਲਈ ਪੂਰਨੇ ਪਾਣ ਲਈ ਆਪਣਾ ਵਸਿਆ ਵਸਾਇਆ ਅਨੰਦਪੁਰ ਸਾਹਿਬ ਛੱਡਿਆ। ਧਿਆਨ ਨਾਲ ਸੁਣਿਓ ਇਸ ਕਵਿਤਾ ਨੂੰ, ਬਹੁਤ ਪਿਆਰੀ ਲਿਖੀ ਔਰ ਗਾਈ ਹੈ, ਸਾਰੇ ਨਾਲ ਗਾਇਓ ਵੀ। ਲੋ ਕਰੋ ਸ਼ੁਰੂ ਪਿਆਰ ਨਾਲ। ਹਾਂਜੀ।
ਸ਼ਹਿਰ ਅਨੰਦਪੁਰ ਛੱਡਕੇ ਆਪਣਾ, ਲੈ ਤੁਰ ਚੱਲਿਆ ਅੱਜ ਤੇਰੇ ਲਈ।
ਸਾਰੇ ਬੋਲੋ।
ਸ਼ਹਿਰ ਅਨੰਦਪੁਰ ਛੱਡਕੇ ਆਪਣਾ, ਲੈ ਤੁਰ ਚੱਲਿਆ ਅੱਜ ਤੇਰੇ ਲਈ।
ਸਾਰੇ ਬੋਲੋ।
ਸ਼ਹਿਰ ਅਨੰਦਪੁਰ ਛੱਡਕੇ ਆਪਣਾ, ਲੈ ਤੁਰ ਚੱਲਿਆ ਅੱਜ ਤੇਰੇ ਲਈ। ਸ਼ਹਿਰ ਏਸ ਦੀਆਂ ਗਲੀਆਂ ਅੰਦਰ ਖੇਡ ਖੇਡ ਕੇ ਪਲਿਆ।
ਮੈਂ। ਸ਼ਹਿਰ ਇਸ ਦੀਆਂ ਗਲੀਆਂ ਅੰਦਰ ਖੇਡ ਖੇਡ ਕੇ ਪਲਿਆ ਮੈਂ। ਲੋੜ ਪਈ ਜਦ ਪਿਓ ਵਾਰਨ ਦੀ, ਇੱਕ ਵਾਰ ਨਹੀਂ ਟਲਿਆ ਮੈਂ। ਲੋੜ ਪਈ ਜਦ ਪਿਓ ਵਾਰਨ ਦੀ, ਇੱਕ ਵਾਰ ਨਹੀਂ ਟਲਿਆ ਮੈਂ।
ਸ਼ਹਿਰ ਏਸ ਦੀਆਂ ਗਲੀਆਂ ਅੰਦਰ ਖੇਡ ਖੇਡ ਕੇ ਪਲਿਆ ਮੈਂ। ਲੋੜ ਪਈ ਜਦ ਪਿਓ ਵਾਰਨ ਦੀ, ਇੱਕ ਵਾਰ ਨਹੀਂ ਟਲਿਆ ਮੈਂ। ਓਏ ਤੂੰ ਦਿਖਾ ਕੀ ਕਰਿਆ ਅੱਜ ਤੱਕ ਮੇਰੇ ਐਡੇ ਜੇਰੇ ਲਈ। ਸੁਣਿਓ ਧਿਆਨ ਨਾਲ ਅਗਲੀਆਂ ਲਾਈਨਾਂ, ਫੇਰ ਗਾ ਲਿਓ ਪਹਿਲੀਆਂ।
ਸ਼ਹਿਰ ਇਸ ਦੀਆਂ ਗਲੀਆਂ ਅੰਦਰ ਖੇਡ ਖੇਡ ਕੇ ਪਲਿਆ ਮੈਂ। ਸ਼ਹਿਰ ਇਸ ਦੀਆਂ ਗਲੀਆਂ ਅੰਦਰ ਖੇਡ ਖੇਡ ਕੇ ਪਲਿਆ ਮੈਂ। ਲੋੜ ਪਈ ਜਦ ਪਿਓ ਵਾਰਨ ਦੀ, ਇੱਕ ਵਾਰ ਨਹੀਂ ਟਲਿਆ ਮੈਂ। ਲੋੜ ਪਈ ਜਦ ਪਿਓ ਵਾਰਨ ਦੀ, ਇੱਕ ਵਾਰ ਨਹੀਂ ਟਲਿਆ ਮੈਂ। ਤੂੰ ਦਿਖਾ ਕੀ ਕਰਿਆ ਅੱਜ ਤੱਕ ਮੇਰੇ ਏਡੇ ਜੇਰੇ ਲਈ। ਤੂੰ ਦਿਖਾ ਕੀ ਕਰਿਆ ਅੱਜ ਤੱਕ ਮੇਰੇ ਐਡੇ ਜੇਰੇ ਲਈ। ਸ਼ਹਿਰ ਅਨੰਦਪੁਰ ਛੱਡਕੇ ਆਪਣਾ, ਲੈ ਤੁਰ ਚੱਲਿਆ ਅੱਜ ਤੇਰੇ ਲਈ।
ਸਾਰੇ ਬੋਲਿਓ।
ਸ਼ਹਿਰ ਅਨੰਦਪੁਰ ਛੱਡਕੇ ਆਪਣਾ, ਲੈ ਤੁਰ ਚੱਲਿਆ ਅੱਜ ਤੇਰੇ ਲਈ।
ਚੱਲੇ ਨੇ ਕਲਗੀਆਂ ਵਾਲੇ ਪਾਤਸ਼ਾਹ ਅਨੰਦਪੁਰ ਸਾਹਿਬ ਨੂੰ ਛੱਡ ਕੇ। 6 ਪੋਹ ਦੀ ਰਾਤ ਹੈ, 7 ਦੀ ਸਵੇਰ ਹੋ ਰਹੀ ਹੈ। 20 ਦਸੰਬਰ ਨੂੰ ਗੁਰੂ ਸਾਹਿਬ ਅਨੰਦਪੁਰ ਸਾਹਿਬ ਛੱਡਦੇ ਹੈ ਤੇ 21 ਦਸੰਬਰ 7 ਪੋਹ ਨੂੰ ਸਰਸਾ ਦੇ ਕੰਢੇ ਤੇ ਵਿਛੋੜਾ ਪੈਂਦਾ। ਅਗਲੀਆਂ ਲਾਈਨਾਂ ਸੁਣਿਓ ਧਿਆਨ ਨਾਲ, ਮਾਈਕ ਜਰਾ ਨੇੜੇ ਰੱਖ। ਹਾਂ।
ਕੱਲੀ ਕੱਲੀ ਇੱਟ ਦੇ ਅੰਦਰ ਯਾਦਾਂ ਵਸੀਆਂ ਹੋਈਆਂ ਨੇ। ਕੱਲੀ ਕੱਲੀ ਇੱਟ ਦੇ ਅੰਦਰ ਯਾਦਾਂ ਵਸੀਆਂ ਹੋਈਆਂ ਨੇ। ਕੋਮਲ ਹੱਥਾਂ ਦੇ ਨਾਲ ਕੰਧਾਂ ਫਤਿਹ ਸਿੰਘ ਨੇ ਛੋਈਆਂ ਨੇ। ਕੋਮਲ ਹੱਥਾਂ ਦੇ ਨਾਲ ਕੰਧਾਂ ਫਤਿਹ ਸਿੰਘ ਨੇ ਛੋਈਆਂ ਨੇ। ਮੇਰੇ ਘਰ ਦੇ ਦੀਪ ਨੇ ਬੁਝਣੇ ਤੇਰੇ ਸੁਰਖ ਸਵੇਰੇ ਲਈ। ਮੇਰੇ ਘਰ ਦੇ ਦੀਪ ਨੇ ਬੁਝਣੇ ਤੇਰੇ ਸੁਰਖ ਸਵੇਰੇ ਲਈ। ਸ਼ਹਿਰ ਅਨੰਦਪੁਰ ਛੱਡਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ।
ਕੱਲੀ ਕੱਲੀ ਇੱਟ ਦੇ ਅੰਦਰ ਯਾਦਾਂ ਵਸੀਆਂ ਹੋਈਆਂ ਨੇ। ਕੋਮਲ ਹੱਥਾਂ ਦੇ ਨਾਲ ਕੰਧਾਂ ਫਤਿਹ ਸਿੰਘ ਨੇ ਛੋਹੀਆਂ ਨੇ। ਮੇਰੇ ਘਰ ਦੇ ਦੀਪ ਨੇ ਬੁਝਣੇ ਤੇਰੇ ਸੁਰਖ ਸਵੇਰੇ ਲਈ। ਸ਼ਹਿਰ ਅਨੰਦਪੁਰ ਛੱਡਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ। ਅਗਲੀਆਂ ਲਾਈਨਾਂ ਸੁਣਿਓ ਬਈ।
ਪੈਰ ਜਦੋਂ ਮੈਂ ਪੱਟਿਆ ਦੇਖੀਂ ਧਾਹ ਨਿਕਲਦੀ ਗਲੀਆਂ ਦੀ। ਪੈਰ ਜਦੋਂ ਮੈਂ ਪੱਟਿਆ ਦੇਖੀਂ ਧਾਹ ਨਿਕਲਦੀ ਗਲੀਆਂ ਦੀ। ਤੈਨੂੰ ਬੇਸ਼ੱਕ ਵਿਸਰ ਜਾਏਗੀ ਚੀਸ ਮੇਰੀਆਂ ਤਲੀਆਂ ਦੀ। ਤੈਨੂੰ ਬੇਸ਼ੱਕ ਵਿਸਰ ਜਾਏਗੀ ਚੀਸ ਮੇਰੀਆਂ ਤਲੀਆਂ ਦੀ। ਘਰ ਦੇ ਚਾਨਣ ਬਹਿ ਕੇ ਸੋਚੀਂ ਸਿਰਸਾ ਪਏ ਹਨੇਰੇ ਲਈ।
ਹਾਏ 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 ਹਾਏ। ਕਹਿੰਦੇ ਘਰ ਦੇ ਚਾਨਣ ਬਹਿ ਕੇ ਸੋਚੀਂ, ਚਾਨਣਾਂ 'ਚ ਬਹਿ ਕੇ ਸੋਚੀਂ ਵੀ ਸਰਸਾ ਤੇ ਕਿੱਦਾਂ ਦਾ ਹਨੇਰਾ ਪੈ ਗਿਆ ਸੀ। ਘਰ ਦੇ ਚਾਨਣ ਬਹਿ ਕੇ ਸੋਚੀਂ ਸਿਰਸਾ ਪਏ ਹਨੇਰੇ ਲਈ। ਦੁਬਾਰਾ ਗਾਓ ਇਹ ਲਾਈਨ।
ਘਰ ਦੇ ਚਾਨਣ ਬਹਿ ਕੇ ਸੋਚੀਂ ਸਿਰਸਾ ਪਏ ਹਨੇਰੇ ਲਈ। ਘਰ ਦੇ ਚਾਨਣ ਬਹਿ ਕੇ ਸੋਚੀਂ ਸਿਰਸਾ ਪਏ ਹਨੇਰੇ ਲਈ। ਸ਼ਹਿਰ ਅਨੰਦਪੁਰ ਛੱਡਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ। ਸ਼ਹਿਰ ਅਨੰਦਪੁਰ ਛੱਡਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ।
ਵਾਹ ਵਾਹ। ਆਹ ਲਾਸਟ ਲਾਈਨਾਂ ਸੁਣਿਓ। ਚੰਗਾ ਫਿਰ ਨਿਰਵੈਰ ਏ, ਸਾਡੀ ਮਿਲਣੀ ਅੱਜ ਅਖੀਰੀ ਏ। ਸੁਣਿਓ ਬਈ।
ਚੰਗਾ ਫਿਰ ਨਿਰਵੈਰ ਏ, ਸਾਡੀ ਮਿਲਣੀ ਅੱਜ ਅਖੀਰੀ ਏ। ਚੰਗਾ ਫਿਰ ਨਿਰਵੈਰ ਏ, ਸਾਡੀ ਮਿਲਣੀ ਅੱਜ ਅਖੀਰੀ ਏ। ਅਜੀਤ ਜੁਝਾਰ ਦੇ ਸੀਨਿਓਂ ਹਾਲੇ ਵਗਣੀ ਖੂਨ ਤਤੀਰੀ ਏ। ਅਜੀਤ ਜੁਝਾਰ ਦੇ ਸੀਨਿਓਂ ਹਾਲੇ ਵਗਣੀ ਖੂਨ ਤਤੀਰੀ ਏ। ਲਾਸ਼ਾਂ ਕੋਲੋਂ ਹੱਸ ਲੰਘ ਜਾਣਾ ਸੌਖਾ ਦੱਸ ਪਿਓ ਕਿਹੜੇ ਲਈ। ਲਾਸ਼ਾਂ ਕੋਲੋਂ ਹੱਸ ਲੰਘ ਜਾਣਾ ਸੌਖਾ ਦੱਸ ਪਿਓ ਕਿਹੜੇ ਲਈ। ਸ਼ਹਿਰ ਅਨੰਦਪੁਰ ਛੱਡਕੇ ਆਪਣਾ, ਲੈ ਤੁਰ ਚੱਲਿਆ ਅੱਜ ਤੇਰੇ ਲਈ। ਸ਼ਹਿਰ ਅਨੰਦਪੁਰ ਛੱਡਕੇ ਆਪਣਾ, ਲੈ ਤੁਰ ਚੱਲਿਆ ਅੱਜ ਤੇਰੇ ਲਈ। ਲੈ ਤੁਰ ਚੱਲਿਆ ਅੱਜ ਤੇਰੇ ਲਈ। ਲੈ ਤੁਰ ਚੱਲਿਆ ਅੱਜ ਤੇਰੇ ਲਈ।
ਬਹੁਤ ਹੀ ਵਧੀਆ ਕਵਿਤਾ ਤੇ ਵਾਕਈ ਹੀ ਉਹਨਾਂ ਨੇ ਸਹੀ ਆਖਿਆ ਸੀ ਕਿ ਇਹ ਕਿਸੇ ਆਮ ਬੰਦਿਆਂ ਦਾ ਕੰਮ ਨਹੀਂ ਹੈ, ਇਹ ਸਿਰਫ ਗੁਰੂਆਂ ਦਾ ਹੀ ਕੰਮ ਹੈ।
ਜਿਨ੍ਹਾਂ ਨੂੰ ਦੇਖੋ, ਇੱਕ ਆਮ ਇਨਸਾਨ ਆ, ਉਹਨੇ ਅਗਰ ਇੱਕ ਜਗ੍ਹਾ ਤੇ ਬਚਪਨ ਗੁਜ਼ਾਰਿਆ ਹੋਵੇ ਤੇ ਉਹਨੂੰ ਅਗਰ ਆਪਣੀ ਜਗ੍ਹਾ ਵੇਚ ਕੇ ਕਿਤੇ ਹੋਰ ਵੀ ਜਾਣਾ ਹੋਵੇ ਨਾ, ਉਸ ਇਨਸਾਨ ਵਾਸਤੇ ਵੀ ਬੜਾ ਹੀ ਔਖਾ ਹੁੰਦਾ।
ਬਿਲਕੁਲ ਬਿਲਕੁਲ।
ਤੇ ਜਿਨ੍ਹਾਂ ਨੇ ਇੱਕ ਪੂਰੀ
ਜ਼ਿੰਦਗੀ ਜਿਹੜੀ ਉੱਥੇ ਬਸਰ ਕੀਤੀ ਹੋਵੇ, ਫਿਰ ਉੱਥੇ ਬੱਚੇ ਉਹਨਾਂ ਦੇ ਉੱਥੇ ਪੈਦਾ ਹੋਏ ਹੋਣ।
ਫਿਰ ਉੱਥੇ ਦੀ ਜਿੰਨੀ ਯਾਨੀ ਕਿ ਆਬਾਦੀ, ਹਰ ਚੀਜ਼ ਖੁਦ ਤੋਂ ਇੱਕ ਕਿਸਮ ਦੀ ਬਣਾਈ ਹੋਵੇ, ਉਹਨਾਂ ਨੂੰ ਤੇ ਹਰ ਉੱਥੇ ਰਹਿਣ ਵਾਲਾ ਹੀ ਇਨਸਾਨ ਆਪਣੀ ਔਲਾਦ ਤਰ੍ਹਾਂ ਪਿਆਰਾ ਹੁੰਦਾ ਨਾ।
ਬਿਲਕੁਲ, ਬਿਲਕੁਲ।
ਉਹਨਾਂ ਵਾਸਤੇ ਇਹ ਕੁਰਬਾਨੀ ਦੇਣਾ
ਬਹੁਤ ਵੱਡੀ, ਬਹੁਤ ਵੱਡੀ ਗੱਲ।
ਬਹੁਤ ਵੱਡੀ ਗੱਲ।
ਤੇ ਵਾਕਈ ਇਹ ਕੰਮ ਜਿਹੜੇ ਨੇ ਆਮ ਬੰਦੇ 'ਚ ਨਹੀਂ, ਗੁਰੂਆਂ ਦੇ ਕੰਮ ਨੇ ਕਿ ਜਿਨ੍ਹਾਂ ਨੇ ਆਪਣੇ ਸਿੰਘਾਂ ਵਾਸਤੇ, ਆਪਣੇ ਸਿੱਖਾਂ ਵਾਸਤੇ ਇਹ ਕੁਰਬਾਨੀ ਦਿੱਤੀ।
ਆਮ ਬੰਦੇ 'ਚ ਨਹੀਂ
ਕਿ ਐਂਡ ਦੀਆਂ ਜਿਹੜੀਆਂ ਲਾਈਨਾਂ ਸਨ ਕਿ ਆਪਣੇ ਬੱਚਿਆਂ ਦੀਆਂ ਲਾਸ਼ਾਂ ਦੇ ਕੋਲ ਹੱਸ ਕੇ ਲੰਘ ਜਾਣਾ ਕਿਹੜੇ ਪਿਓ ਦਾ ਜਿਗਰਾ ਹੈ। ਵਾਕਈ ਕਿ
ਜਿੱਦਣ ਉਹਨਾਂ ਨੂੰ ਪਤਾ ਸੀਗਾ ਕਿ ਮੇਰੇ ਸਾਹਿਬਜ਼ਾਦੇ ਸੁਬਹ ਨੂੰ ਸ਼ਹੀਦ ਹੋ ਜਾਣੇ ਆ, ਉਸ ਦਿਨ ਵੀ ਉਹ ਪੂਰੀ ਰਾਤ ਵੇਖ ਲਓ ਜਾਗਦੇ ਰਹੇ ਔਰ ਉਹਨਾਂ ਦੇ ਵਿੱਚ ਘੁੰਮਦੇ ਰਹੇ।
ਘੁੰਮਦੇ ਰਹੇ, ਫਿਰ ਆਪਣੀਆਂ ਸਿੰਘਾਂ ਨੂੰ ਵੇਖਦੇ ਰਹੇ, ਆਪਣੇ ਸਿੱਖਾਂ ਨੂੰ ਵੇਖਦੇ ਰਹੇ, ਆਪਣੇ ਪੁੱਤਰਾਂ ਦੇ ਕੋਲੋਂ ਦੀ ਜਦੋਂ ਲੰਘ ਕੇ ਜਾਣ ਲੱਗੇ, ਫੇਰ ਵਾਪਸ ਆਏ ਕਿ ਪਤਾ ਨਹੀਂ ਹੁਣ ਮੈਂ ਇਹਨਾਂ ਨੂੰ ਦੁਬਾਰਾ ਨਹੀਂ ਦੇਖਣਾ ਹੈ। ਅੱਛਾ, ਪਤਾ ਉਹਨਾਂ ਨੂੰ ਸਾਰੀਆਂ ਚੀਜ਼ਾਂ ਦਾ ਪਹਿਲੇ ਹੀ ਸੀ, ਲੇਕਿਨ ਇਹ ਕਿ ਉਹ ਮਤਲਬ ਟਾਈਮ
ਉਹ ਆਪਣੀ ਸਿੱਖੀ ਬਚਾਉਣ ਵਾਸਤੇ ਉਹਨਾਂ ਨੂੰ ਇਹ ਕੁਰਬਾਨੀਆਂ ਦੇਣੀਆਂ
ਪਈਆਂ। ਤੇ ਉਹ ਇਹ ਜਿਹੜੀ ਮਤਲਬ ਕਹਿੰਦੇ ਆ ਨਾ ਕੌਮ ਹੈ, ਬੜੀ ਖੁਸ਼ਕਿਸਮਤ ਹੈ ਕਿ ਜਿਨ੍ਹਾਂ ਵਾਸਤੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਤੇ ਇਸ ਸਿੱਖੀ ਨੂੰ ਬਚਾਇਆ। ਤੇ ਹੁਣ ਇਹ ਸਾਡਾ ਕੰਮ ਹੈ ਕਿ ਅਸੀਂ ਜਿਹੜਾ ਨਾ ਉਹਨਾਂ ਦੇ ਰਾਹ ਤੇ ਚੱਲ ਕੇ ਤੇ
ਉਹਨਾਂ ਦੇ ਹੱਕ ਸੱਚ ਵਾਸਤੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਤੇ ਸਾਨੂੰ ਵੀ ਚਾਹੀਦਾ ਕਿ ਅਸੀਂ ਉਸ ਹੱਕ ਸੱਚ ਦਾ ਜਿਹੜਾ ਪੱਲਾ ਨਾ ਉਹ ਕਦੀ
ਕਦੀ ਵੀ ਨਾ ਛੱਡੀਏ। ਬਿਲਕੁਲ, ਜੋ ਮਰਜ਼ੀ ਹੋ ਜਾਏ।
ਅਗਰ ਕੋਈ ਜ਼ਿੰਦਗੀ 'ਚ ਐਵੇਂ ਦਾ ਮਾਮਲਾਤ ਆਣ ਵੀ ਜਿੱਥੇ ਬਹੁਤ ਮੁਸ਼ਕਲ ਹੋ ਜਾਵੇ ਦੇਖਣਾ ਕਿ ਸਾਡੇ ਵਾਸਤੇ ਕੀ ਸਹੀ ਹੈ, ਕੀ ਗਲਤ ਹੈ, ਅਸੀਂ ਉਹਨਾਂ ਦੀ ਉਸ ਗੁਜ਼ਰੀ ਹੋਈ ਜਿਹੜੀ ਜੱਗ ਬੀਤੀ, ਆਪ ਬੀਤੀ, ਉਹਨੂੰ ਅਸੀਂ ਆਪਣੀਆਂ ਜਦੋਂ ਨਜ਼ਰਾਂ 'ਚ ਰੱਖਾਂਗੇ ਤੇ ਸਾਨੂੰ ਹਰ ਚੀਜ਼ ਆਸਾਨੀ ਆਸਾਨੀ ਹੋ ਜਾਏਗੀ।
ਆਸਾਨੀ ਹੋ ਜਾਏਗੀ।
ਬਿਲਕੁਲ। ਕਿ ਉਹਨਾਂ ਨੇ ਹੱਕ ਸੱਚ ਵਾਸਤੇ ਆਪਣੀਆਂ ਜਾਨਾਂ ਤੱਕ ਜਿਹੜੀਆਂ ਸੀ ਨਿਛਾਵਰ ਕਰ ਦਿੱਤੀਆਂ।
ਬਾਕੀ ਇਹ ਕਿ ਭਾਈ ਦਾਦਰੀਆਂ ਵਾਲਿਆਂ ਨੇ ਜਿਹੜੀ ਕਵਿਤਾ ਮਤਲਬ ਉਹਨਾਂ ਨੇ ਪੜ੍ਹੀ ਹੈ, ਬਹੁਤ
ਵਧੀਆ। ਪਿਆਰੀ ਸੀ। ਇੱਕ ਇੱਕ ਚੀਜ਼ ਦਾ ਨਾ ਨਿਚੋੜ ਕੱਢ ਕੇ ਜਿਵੇਂ ਅੱਖਾਂ ਦੇ ਸਾਹਮਣੇ ਹਰ ਉਹ ਚੀਜ਼
ਮਤਲਬ ਜਿਵੇਂ ਜਿਵੇਂ ਉਹ ਬੋਲਦੇ ਸੀ ਨਾ, ਉਵੇਂ ਉਵੇਂ ਚੀਜ਼ ਤੇ ਅੱਖਾਂ ਦੇ ਸਾਹਮਣੇ ਉਹ ਫਿਲਮ ਦੀ ਤੁਰੀ ਜਾਂਦੀ ਸੀ। ਕਿ ਮਤਲਬ ਕਿ ਉਹਨਾਂ ਨੇ ਕਿਹਾ ਕਿ ਸਿਰਸਾ ਨਦੀ ਦੇ ਉੱਤੇ ਮੇਰੇ ਤੁਹਾਡੇ ਵਾਸਤੇ ਤੇ ਅਗਲੇ ਦਿਨ ਦਿਨ ਚੜ੍ਹਨ ਡਿਆ ਸੀ, ਤੁਹਾਡੇ ਵਾਸਤੇ ਉਹ ਸੁਰਖੀ ਦਾ ਦਿਨ ਸੀ, ਪਰ ਉਹਨਾਂ ਵਾਸਤੇ ਅੰਧੇਰਾ ਸੀ ਕਿ ਜਿੱਥੇ ਉਹਨਾਂ ਦਾ ਪੂਰਾ ਪਰਿਵਾਰ ਜਿਹੜਾ ਵਿਛੜ ਗਿਆ, ਵਿਛੜ ਗਿਆ।
ਨਾ ਉਹਨਾਂ ਨੂੰ ਆਪਣੀ ਮਾਂ ਦਾ ਪਤਾ, ਨਾ ਉਹਨਾਂ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਪਤਾ, ਨਾ ਉਹਨਾਂ ਨੂੰ ਆਪਣੀ ਬੀਵੀ ਦਾ ਪਤਾ। ਹਰ ਕੋਈ
ਫਿਰ ਹਾਂ, ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇਸ ਜਗ੍ਹਾ ਦੇ ਵਿੱਚ, ਇਸੇ ਜਗ੍ਹਾ ਤੇ ਮੈਂ ਆਪਣੇ ਪਿਓ ਦੀ ਕੁਰਬਾਨੀ ਦੇਣ ਦਾ ਵੀ ਦਰੇਗ ਕੀਤਾ। ਫਿਰ ਇਸ ਮਹਿਲ ਦੇ ਵਿੱਚ ਮੇਰੇ ਬੱਚੇ ਖੇਡੇ, ਮੇਰੇ ਛੋਟੇ ਜਿਹੜੇ ਨੇ ਉਹਨਾਂ ਨੇ ਹੱਥ ਲਾਏ, ਉਹਨਾਂ ਦੇ ਕੋਮਲ ਕੋਮਲ ਹੱਥ ਇਹਨਾਂ ਇੱਟਾਂ ਨੂੰ ਲੱਗੇ ਹੋਏ ਨੇ। ਮਤਲਬ
ਜ਼ਾਹਿਰੀ ਗੱਲ ਹੈ, ਜਿੱਥੇ ਬਚਪਨ, ਜਵਾਨੀ ਔਰ ਬੁਢਾਪਾ ਔਰ ਪੂਰੀ ਜ਼ਿੰਦਗੀ ਸਮਝੋ ਜੇ ਇਸ ਚੀਜ਼ ਵਾਸਤੇ ਬਸਰ ਕਰ ਦਿੱਤੀ ਜਾਵੇ ਤੇ ਉਹਨੂੰ ਛੱਡਣਾ ਕੋਈ ਸੌਖੀ ਗੱਲ
ਵਾਕਈ, ਤੇ ਉਹ ਕੰਮ ਗੁਰੂ ਹੀ ਕਰ ਸਕਦੇ ਨੇ, ਵਾਕਈ ਆਮ ਬੰਦਾ ਨਹੀਂ ਕਰ ਸਕਦਾ।
ਕਦੀ ਵੀ ਨਹੀਂ ਕਰ ਸਕਦਾ।
ਬਾਕੀ ਤੁਹਾਨੂੰ ਕਿੱਦਾਂ ਦੀ ਲੱਗੀ ਕਵਿਤਾ, ਸਾਨੂੰ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਰੱਬ ਰਾਖਾ।